ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਤੋਕੜ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸੀਗਾ ਵੀ।
ਹੋਰ ਠੀਕ ਹੋ? ਵਧੀਆ।
ਵਧੀਆ ਵੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਮਨੂ ਆ ਵੀ, ਪਿੰਡ ਕੋਠਾ ਗੁਰੂ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਈ।
ਜ਼ਿਲ੍ਹਾ ਬਾਈ? ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਜਾਂਦਾ ਤਿੰਨ ਕਿਲੋਮੀਟਰ ਤੇ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀ ਇੱਕ ਤੀਜਾ ਸੂਆ ਸੂਈ ਆ।
ਕਦੋਂ ਸੂਈ ਹੈ ਬਾਈ?
ਇਹ ਸੂਆ ਮੰਨ ਕੇ ਚੱਲ ਵੀ ਚਾਰ ਕੁ ਵਜੇ ਸੂਈ ਸੀ।
ਠੀਕ ਆ। ਤੇ
ਹਾਂ, ਨਾ ਛੇ ਵਜੇ ਜੇਰ ਜੂਰ ਵਧੀਆ ਪੈ ਗਈ ਇਹਦੀ।
ਠੀਕ ਆ ਬਾਈ, ਜੇਰ ਰੱਖੀ ਵੀ ਆ ਇੱਕ?
ਹਾਂ, ਜੇਰ
ਜੇਰ ਦਿਖਾ ਨੇ ਬਾਈ, ਰੱਖੀ ਬੈਠਾ ਆ ਪਈ ਆ ਹਨਾ। ਠੀਕ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਓਕੇ ਬਾਈ, ਤੇ ਬੱਚਾ ਕੀ ਦੇਤਾ ਇਹਨੇ?
ਮੈਂ ਕਿਹਾ ਦਿੱਤਾ ਬੱਚਾ ਬਈ ਇਹਨੇ।
ਬੱਚਾ ਦੇਤਾ, ਠੀਕ ਆ।
ਹਾਂ ਹਾਂ, ਬੋਲਾ ਆਪਾਂ ਚਾਰ ਕਿਲੋ ਕੱਢਿਆ ਬੱਚੇ ਨੂੰ ਚੰਗਾ ਕੇ ਜਾਣੇ।
ਕਿੰਨਾ ਕੁ ਬੋਲਾ ਬਾਈ ਕੱਢਿਆ ਇਹਦਾ? ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂ ਹਾਂ, ਦੁੱਧ ਯਾਰ ਵੀਹ ਕਿਲੋ ਦੇ ਦੂ ਆਪਾਂ ਨੂੰ, ਬੰਦਾ ਸਾਈ ਪਾ ਦੇ, ਆਪਾਂ ਦੁੱਧ ਤੇ ਕਰਕੇ ਦੇ ਦਾਂਗੇ ਦਾਦਾਂ ਨੂੰ, ਜਮਾਂ ਵੀਹ ਕਿਲੋ ਡੱਬੇ ਮਾਰ ਕੇ ਲੈ ਜਾ ਅਗਲਾ।
ਹੂੰ ਠੀਕ ਆ ਬਾਈ, ਠੀਕ ਆ ਬਾਈ।
ਹੂੰ ਹਾਂ, ਬਾਕੀ ਗੁੱਠੇ ਕੀ ਧਾਰ ਆ ਚਾਰਾਂ ਚ ਯਾਰ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਵਾਈ ਕਿਵੇਂ ਆਉ?
ਚੁਆਈ ਤਾਂ ਬਾਹਲੀ ਚੰਗੀ ਆ, ਮੁੱਠੀ ਗੁੱਠੇ ਕੀ ਧਾਰ ਆ।
ਠੀਕ ਆ ਬਾਈ, ਆਰਡਰ ਕਮਾਲ ਦਾ, ਢਿੱਲਾਂ ਢੁੱਲਾਂ ਦੇਖੋ, ਬੋਲਾ ਬਾਈ ਨੇ ਕੱਢਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਲੇਵਾ ਜਿਹੜਾ ਵਧੀਆ ਭਰ ਲੂਗੀ। ਇਧਰੋਂ ਵੀ ਲੇਵਾ ਚੈੱਕ ਕਰ ਲੈ, ਥਣ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ ਹਾਂ,
ਖੋਲੀ ਬਾਈ, ਤੋਰ ਕੇ ਦਿਖਾਈ। ਸੂਈ ਸਵਾਈ ਆ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਚਵਾਈ ਬਾਈ ਕਹਿੰਦਾ ਓਕੇ ਆ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬਰੀਡ ਚੰਗੀ ਆ। ਗਰਮੀ ਦਾ ਮੌਸਮ ਆ ਰਿਹਾ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ। ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਇਹਦਾ ਵੀ ਬਾਹਠ ਹਜ਼ਾਰ ਰੁਪਇਆ ਵੀ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ? ਠੀਕ ਆ ਬਾਈ, ਬਾਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਦ ਵਾਲੀ ਆ, ਲੰਮੀ ਲੰਮੀ ਬਹੁਤ, ਆਰਡਰ ਕਮਾਲ ਦਾ, ਸੂਈ ਸਵਾਈ ਆ, ਥਣ ਬਹੁਤ ਚੰਗਾ, ਚਵਾਈ ਚੰਗੀ ਆ ਹਨਾ ਬਾਈ।
ਹਾਂ, ਚੁਆਈ ਬਹੁਤ ਚੰਗੀ ਹੈ ਬਈ, ਜਿੰਨੀ ਕਹਦੇ ਉਨੀ ਨਿਆਣਾ ਵੀ ਨਾ ਪਾ ਯਾਰ।
ਠੰਡੀ ਠੁੰਡੀ ਫੁੱਲ ਆ ਬਾਈ। ਠੀਕ ਆ ਬਾਈ। ਬਾਈ ਕਹਿੰਦਾ ਨਿਆਣਾ ਵੀ ਨਾ ਪਾ ਚੋਣ ਨੂੰ, ਇੰਨੀ ਕੁ ਠੰਡੀ ਆ। ਅੱਗੇ ਵੀਰੇ ਦੋ ਨੰਬਰ ਤੇ ਤੋਕੜ ਗੱਬਣ।
ਹਾਂ, ਇਹਨਾਂ ਨੇ ਥਣ ਤਾਂ ਪਾ ਕਰਾਉਂਦੀ ਹੈ, ਸੱਤਾਂ ਮਹੀਨੇ ਗੱਭਣਾ ਬਈ, ਦੂਜੇ ਸੂਏ ਸੂੰਦੀ ਆ।
ਠੀਕ ਆ ਬਾਈ, ਤੇ ਥਣ ਹੀ ਪਾਸ ਕਰਾਉਂਦੀ ਆ।
ਹਾਂ, ਥਾਣੀ ਪਾ ਕਰਾਉਂਦੀ ਆ।
ਠੀਕ ਆ, ਊਂ ਓਕੇ ਆ ਥਣ ਥੂਣ।
ਹਾਂ ਹਾਂ, ਚੁਆਈ ਚੂ ਵਧੀਆ।
ਠੀਕ ਆ ਬਾਈ, ਫੇਸ ਬੜਾ ਚੰਗਾ ਦੇਖੋ, ਫੇਸ ਦੀ ਬਿਊਟੀ ਚੈੱਕ ਕਰ ਲਓ, ਕੱਦ ਬਰੀਡ, ਥਣ ਨੇੜ ਤੋਂ ਚੈੱਕ ਕਰਵਾਨੇ। ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਦੁੱਧੋਂ ਮੰਨ ਕੇ ਚਲੋ ਬਈ ਡਰਾਈ ਆ, ਥਣ ਜ਼ਰੂਰ ਬਾਈ ਕਹਿੰਦਾ ਪਾਸ ਕਰਾ ਦੂਗੀ। ਲੈ ਢਿੱਲਾਂ ਢੁੱਲਾਂ ਤੋਂ ਐਸਟੀਮੇਟ ਲਾ ਲਿਓ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਉਹ ਕਹਿੰਦੇ ਪੰਦਰਾਂ ਸੌ ਕਿਲੋ ਚੋਇਆ ਪਹਿਲੇ ਪਹਿਲੇ ਸੂਏ ਬਈ, ਤੇ ਹੁਣ ਦੂਜੇ ਸੂਏ ਵਾਲੇ ਗੱਭਣਾ ਇਹ।
ਹੂੰ ਖੋਲੀ ਖੋਲੀ ਬਾਈ, ਤੋਰੀ ਮਾੜੀ।
ਜਮਾ ਸੱਤਾਂ ਦੀ ਜਮਾ ਕਲੀਅਰ ਆ, ਕੋਈ ਮਰਜ਼ੀ ਬਈ ਚੈੱਕ ਕਰਾ ਕੇ ਲੈ ਜਾ ਉਹਦੀ।
ਠੀਕ ਆ ਬਾਈ, ਕੋਈ ਮਰਜ਼ੀ ਆ ਉਹਦੀ ਬਾਈ ਕਹਿੰਦਾ ਤਸੱਲੀ ਕਰ ਲਿਓ, ਕੋਈ ਚੱਕਰ ਨਹੀਂਗਾ।
ਹਾਂ
ਕੱਦ ਚੰਗਾ, ਬਰੀਡ ਚੰਗੀ ਆ ਤੇ ਆਰਡਰ ਚੰਗਾ, ਥਣ ਚੰਗਾ, ਫੇਸ ਚੰਗਾ ਬਾਈ, ਤੇ ਉਹ ਬੈੜ ਚੰਗੀ ਆ ਨਾ।
ਹਾਂ ਹਾਂ ਬਾਕੀ ਨਿੱਗਰਾਂ ਹੌਲੀ ਨਹੀਂ ਬਾੜੀ ਕੋਈ ਬਈ।
ਹੂੰ ਹੂੰ ਹੌਲੀ ਜਿਹੀ ਨਹੀਂ ਹੈਗੀ, ਉਹ ਚੌੜੀ ਚੂੜੀ ਉੱਤੋਂ ਪੱਧਰ ਪੁੱਧਰ ਚੰਗੀ ਆ ਬੱਚੀ। ਤੇ ਕੀ ਮੁੱਲ ਆ ਦਾ ਜਾਇਜ਼?
ਇਹਦਾ ਬਈ ਛੱਤੀ ਹਜ਼ਾਰ ਰੁਪਇਆ ਮੁੱਲ ਆ।
ਛੱਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਮਾਨ ਤਾਨ ਕਰਦੇ ਆ ਬਈ।
ਠੀਕ ਆ ਬਾਈ, ਛੱਤੀ ਹਜ਼ਾਰ ਰੁਪਇਆ ਜਾਇਜ਼ ਹੀ ਆ ਮੁੱਲ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।